ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਕਹਿੰਦੇ ਨੇ ਪਰਮਾਤਮਾ ਜਦੋਂ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ। ਇਹੀ ਗੱਲ ਢੁੱਕ ਰਹੀ ਹੈ monaliza ਤੇ। monaliza ਜਿਹੜੀ ਕੁੰਭ ਦੇ ਮੇਲੇ ਵਿੱਚ ਮਸ਼ਹੂਰ ਹੋਈ ਕੁੜੀ, ਜਿਸ ਦੀਆਂ ਅੱਖਾਂ, ਜਿਸ ਦੀ ਖੂਬਸੂਰਤੀ ਵੇਖ ਕੇ ਮੀਡੀਆ ਉਸ ਵੱਲ ਭੱਜਿਆ ਜਾਂਦਾ ਹੈ। ਉਹਦੀ ਸਾਦਗੀ ਤੇ ਉਹਦਾ ਸੁਹੱਪਣ ਆਪਣੇ ਆਪ ਵਿੱਚ ਇੱਕ ਮਿਸਾਲ ਹੈ।
monaliza, 2 minute sister, 2 minute, 2 minute sister, मेरी बात मान, 2 मिनट, 2 मिनट बस।
मेरी तबीयत अच्छी नहीं।
तबीयत हाँ हाँ।
यार दो यार, उसकी तबीयत खराब है यार। आओ।
ओ जाना मैं बनवा।
ਪਰ ਕਈ ਵਾਰੀ ਕਹਿੰਦੇ ਹਨ ਸਮਝ ਨਹੀਂ ਆਉਂਦੀ, ਉਹਦਾ ਫੇਮਸ ਹੋਣਾ ਹੀ ਇਹੋ ਜਿਹਾ ਕਾਰਨ ਬਣ ਗਿਆ ਕਿ ਉਹਨੂੰ mahakhumb ਦਾ ਮੇਲਾ ਛੱਡਣਾ ਪਿਆ। ਉਸ ਦਾ ਕਹਿਣਾ ਸੀ ਕਿ ਉਸਦੇ ਮਾਤਾ-ਪਿਤਾ ਤੇ ਉਸਦੇ ਰਿਸ਼ਤੇਦਾਰ ਇੰਨੇ ਡਰ ਗਏ ਸਨ ਕਿ ਉਹਨਾਂ ਦੇ ਮਨ ਵਿੱਚ ਸੀ ਕਿ ਉਸ ਕੁੜੀ ਨੂੰ ਕੋਈ ਚੁੱਕ ਕੇ ਨਾ ਲੈ ਜਾਵੇ। ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓ ਹੁਣ ਤੱਕ ਤੁਸੀਂ ਵੇਖੀਆਂ ਹੋਣੀਆਂ, ਪਰ ਤੁਹਾਨੂੰ ਇੱਕ ਕਮਾਲ ਦੀ ਗੱਲ ਦੱਸਣ ਲੱਗੇ ਹਾਂ। ਕਹਿੰਦੇ ਹਨ ਕਿ ਕਈ ਡਾਇਰੈਕਟਰਾਂ ਨੇ ਉਸ ਨੂੰ ਆਪਣੀ ਫਿਲਮ ਵਿੱਚ ਲੈਣ ਦੀ ਸੋਚੀ, ਪਰ ਉਸ ਦੀ ਮਾਤਾ ਨੇ ਸਾਫ਼ ਇਨਕਾਰ ਕਰ ਦਿੱਤਾ। ਉਸ ਦਾ ਕਹਿਣਾ ਸੀ ਕਿ ਉਹ ਆਪਣੀ ਝੌਂਪੜੀ ਵਿੱਚ ਬਹੁਤ ਖੁਸ਼ ਹੈ, ਉਹ ਆਪਣੀ ਬੱਚੀ ਨੂੰ ਫਿਲਮਾਂ ਵਿੱਚ ਕੰਮ ਨਹੀਂ ਕਰਾਏਗੀ। ਫਿਲਮਾਂ ਜਿਸ ਵਿੱਚ ਛੋਟੇ ਕੱਪੜੇ ਪਾਏ ਜਾਂਦੇ ਹਨ, ਉਹ ਕਦੇ ਵੀ ਆਪਣੀ ਬੱਚੀ ਨੂੰ ਛੋਟੇ ਕੱਪੜੇ ਨਹੀਂ ਪਹਿਨਣ ਦੇਵੇਗੀ। ਤੁਸੀਂ ਧਿਆਨ ਨਾਲ ਇਹ ਵੀਡੀਓ ਦੇਖਿਓ।
खुश होना चाहिए कि आपकी बेटी सोशल मीडिया पे खूब वायरल हो रही है।
हम तो हमारी बेटी को ऐसा कुछ भी नहीं कहते कि तुम खुश रहो, हम तो हमारा व्यापार में खुश है, हमें कोई लेना देना नहीं है।
लेकिन अभी सोशल मीडिया का जमाना है, कहीं ना कहीं सोशल मीडिया पे वायरल हो रही है तो एक अच्छा प्लेटफॉर्म मिल रहा है।
तो हमारे को क्या लेना देना, हमारे पास झुग्गी है ना हमारी, वो झुग्गी में हमारे को
आप लोगों को नहीं लगता कि हम भी स्टार बनते, हमारी बेटी स्टार बनती?
स्टार के पीछे पीछे करोड़ों पब्लिक भागती है, हमें नहीं भगाना है, हमको आम पब्लिक जैसा घूमना चलना फिरना।
आप फिल्मों में ऑफर आएगा, आपकी बेटी फिल्म में काम करेगी।
फिल्मों में काम नहीं लेना, छोटे कपड़े नहीं पहनना हमें।
ਇਸ ਵੀਡੀਓ ਵਿੱਚ ਉਹ ਬਿਲਕੁਲ ਸਾਫ਼ ਕਹਿ ਰਹੀ ਹੈ ਕਿ ਉਸ ਦੀ ਬੱਚੀ ਨੂੰ ਛੋਟੇ ਕੱਪੜੇ ਨਹੀਂ ਪਾਉਣੇ ਤੇ ਨਾ ਹੀ ਫਿਲਮਾਂ ਵਿੱਚ ਕੰਮ ਕਰਨਾ ਹੈ। ਉਹ ਆਪਣੀ ਇਸ ਜ਼ਿੰਦਗੀ ਵਿੱਚ ਖੁਸ਼ ਹੈ, ਝੁੱਗੀਆਂ ਦੇ ਵਿੱਚ ਖੁਸ਼ ਹੈ, ਇੱਥੇ ਉਸ ਨੂੰ ਸਬਰ ਸੰਤੋਖ ਹੈ, ਖੁਸ਼ੀ ਹੈ। ਹੁਣ ਹੈਰਾਨੀ ਵਾਲੀ ਗੱਲ ਹੈ ਕਿ ਜਿੱਥੇ ਲੋਕ ਥੋੜ੍ਹੀ ਜਿਹੀ ਫੇਮਸ ਲਈ ਕਈ ਪੁੱਠੇ ਸਿੱਧੇ ਕੰਮ ਕਰਦੇ ਹਨ ਤਾਂ ਜੋ ਅਸੀਂ ਫੇਮਸ ਹੋ ਸਕੀਏ, ਪ੍ਰਸਿੱਧ ਹੋ ਸਕੀਏ, ਸਟਾਰ ਬਣ ਸਕੀਏ, ਲੋਕਾਂ ਦੀ ਸਾਡੇ ਤੱਕ ਪਹੁੰਚ ਹੋਵੇ, ਉੱਥੇ ਹੀ monaliza ਜਾਂ monaliza ਦੀ ਮਾਂ ਇਸ ਗੱਲ ਤੋਂ ਸਾਫ਼ ਇਨਕਾਰੀ ਹਨ। ਇਹਨੂੰ ਕਹਿੰਦੇ ਨੇ ਸਬਰ ਸੰਤੋਖ, ਤੇ ਇਹ ਸਬਰ ਸੰਤੋਖ ਪਰਮਾਤਮਾ ਦੇ ਦਿੱਤਿਆਂ ਹੀ ਪੂਰੀ ਪੈਂਦੀ ਹੈ।
ਪਰ ਅੱਗੇ monaliza ਜਾਂ ਉਸ ਦੀ ਮਾਂ ਦਾ ਕੀ ਰਿਐਕਸ਼ਨ ਹੋਵੇਗਾ, ਇਹ ਤੇ ਆਉਣ ਵਾਲਾ ਵਕਤ ਹੀ ਦੱਸੇਗਾ। ਰੱਬ ਦੀਆਂ ਖੇਡਾਂ ਦਾ ਵੀ ਕੁਝ ਪਤਾ ਨਹੀਂ ਲੱਗਦਾ। ਮਹਾਕੁੰਭ ਦੇ ਮੇਲੇ ਵਿੱਚ ਆਈ ਇੱਕ 16 ਸਾਲ ਦੀ ਲੜਕੀ monaliza, ਜਿਸ ਦੀਆਂ ਖੂਬਸੂਰਤ ਅੱਖਾਂ ਤੇ ਉਸ ਦੀ ਸਾਦਗੀ ਉਸ ਨੂੰ ਫੇਮਸ ਕਰ ਗਈ। ਉਸ ਦੀ ਖੂਬਸੂਰਤੀ ਲੋਕਾਂ ਤੇ ਇੰਨੀ ਹਾਵੀ ਹੋਣ ਲੱਗੀ ਕਿ ਲੋਕ ਉਸ ਦੇ ਆਲੇ ਦੁਆਲੇ ਇਕੱਠੇ ਹੋਣ ਲੱਗੇ। ਉਹ ਮਹਾਕੁੰਭ ਦੇ ਮੇਲੇ ਵਿੱਚ ਮਾਲਾ ਵੇਚਣ ਆਈ ਸੀ, ਪਰ ਕੋਈ ਮਾਲਾ ਨਹੀਂ ਸੀ ਖਰੀਦਦਾ, ਸਿਰਫ ਉਸ ਨੂੰ ਵੇਖਣ ਜਾਂਦੇ ਸਨ। ਇੱਥੋਂ ਤੱਕ ਕਿ ਮੀਡੀਆ ਵੀ ਉਸ ਨੂੰ ਭੱਜ-ਭੱਜ ਕੇ ਜਾ ਰਿਹਾ ਸੀ।
खुश होना चाहिए कि आपकी बेटी सोशल मीडिया पे खूब वायरल हो रही है।
हम तो हमारी बेटी को ऐसा कुछ भी नहीं कहते कि तुम खुश रहो, हम तो हमारा व्यापार में खुश है, हमें कोई लेना देना नहीं है।
लेकिन अभी सोशल मीडिया का जमाना है, कहीं ना कहीं सोशल मीडिया पे वायरल हो रही है तो एक अच्छा प्लेटफॉर्म मिल रहा है।
वायरल होने तो हमारे को क्या लेना देना, हमारे पास झुग्गी है ना हमारी, वो झुग्गी में हमारे को खुशी है।
आप लोगों को नहीं लगता कि हम भी स्टार बनते, हमारी भी बेटी स्टार बनती?
नहीं बनेंगे स्टार, हमें स्टार के पीछे पीछे करोड़ों पब्लिक भागती है, हमें नहीं भगाना है, हमको आम पब्लिक जैसा घूमना चलना फिरना।
हाँ हाँ, आप फिल्मों में ऑफर आएगा, आपकी बेटी फिल्म में काम करेगी।
नहीं लेना, नहीं लेना, फिल्मों में काम नहीं लेना, छोटे कपड़े नहीं पहनना हमें।
हाँ हाँ।